ਡੀਸੀਪੀ ਹਰਪਾਲ ਸਿੰਘ ਤੇ ਐਸਪੀ ਕਰਨਵੀਰ ਤੇ ਏਸੀਪੀ ਸਤਵਿੰਦਰ ਸਿੰਘ ਵਿਰਕ ਮੌਕੇ ਤੇ ਮੌਜੂਦ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤਾਂ ਉੱਥੇ ਹੀ ਘਟ ਗਏ ਯਾਰ ਹੈਂ। ਡੀਸੀਪੀ ਹਰਪਾਲ ਸਿੰਘ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਨੇ, ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ। ਸੋ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਇੱਕ ਵੱਡੀ ਕਾਰਵਾਈ, ਡੀਮੋਲਿਸ਼ ਕੀਤਾ ਜਾ ਰਿਹਾ ਇਸ ਘਰ ਨੂੰ। ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਜਿਹੜੀ ਪੁਲਿਸ ਇੱਥੇ ਮੌਜੂਦ ਆ। ਐਸਐਚਓ 6 ਨੰਬਰ ਵੀ ਮੌਕੇ ਤੇ ਮੌਜੂਦ ਨੇ। ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ ਹੁਣ ਕਿਸ ਤਰ੍ਹਾਂ ਜਿਹੜਾ ਘਰ ਨੂੰ ਡੀਮੋਲਿਸ਼ ਕੀਤਾ ਜਾ ਰਿਹਾ। ਦੱਸਦੇ ਪਏ ਨੇ ਕਿ ਇਹ ਕਿਸੇ ਨਸ਼ਾ ਤਸਕਰ ਦਾ ਘਰ ਆ, ਜਿਹਨੂੰ ਕਿ ਢਹਿ ਢੇਰੀ ਕੀਤਾ ਜਾ ਰਿਹਾ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ, ਕਿਉਂਕਿ ਤਾਰਾਂ ਵੀ ਵਿੱਚ ਬਹੁਤ ਜਿਹੜਾ ਅੜਿੱਕਾ ਪਾ ਰਹੀਆਂ ਨੇ। ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾ ਰਿਹਾ ਕਿ ਨਾਲ ਦੇ ਘਰ ਨੂੰ ਕੋਈ ਨੁਕਸਾਨ ਨਾ ਹੋਵੇ।
ਬਿਲਕੁਲ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਵੱਡੀ ਕਾਰਵਾਈ, ਢਹਿ ਢੇਰੀ ਕੀਤਾ ਜਾ ਰਿਹਾ ਘਰ ਨੂੰ ਤੇ ਲੋਕ ਵੀ ਪਿੱਛੇ ਨਾਅਰੇ ਲਾ ਰਹੇ ਨੇ ਕਿ ਇਸ ਤਰ੍ਹਾਂ ਦੀ ਜਿਹੜੀ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਸੋ ਇਹ ਉਹਨਾਂ ਲੋਕਾਂ ਲਈ ਇੱਕ ਸੇਧ ਆ।
ਡੀਸੀਪੀ ਸਾਹਿਬ ਵਾਲੇ ਪਾਸੇ ਜਾਇਓ।
ਮਾੜਾ ਮਾੜਾ ਜਿਹਾ ਕਰ ਲਵੇ ਆ, ਮਾੜਾ ਜਿਹਾ ਲਪੇਟ ਦੇਵੇ, ਬਸ ਹੋ ਗਿਆ। ਬਿਲਕੁਲ ਤੋੜਿਆ ਜਾ ਰਿਹਾ ਘਰ ਨੂੰ। ਪੀਲਾ ਪੰਜਾ ਇੱਕ ਵਾਰ ਫੇਰ ਤੋਂ ਚੱਲਿਆ ਜੀਤੋ ਮਾਰਕੀਟ। ਹਲੇ ਆਇਡੈਂਟੀਟੀ ਸਾਹਮਣੇ ਨਹੀਂ ਆਈ ਕਿ ਇਹ ਕਿਹਨਾਂ ਦਾ ਘਰ ਆ, ਕੌਣ ਇੱਥੇ ਬੰਦੇ ਰਹਿੰਦੇ ਨੇ, ਕੀ ਉਹ ਅਸਲ 'ਚ ਕੰਮ ਕਰਦੇ ਨੇ, ਪਰ ਪੀਲਾ ਪੰਜਾ ਖੜਾ ਇਸ ਘਰ ਦੇ ਬਾਹਰ ਨਜ਼ਰ ਆ ਰਿਹਾ ਤੇ ਇਸ ਨੂੰ ਤੋੜਦਾ ਹੋਇਆ। ਬਾਈ, ਇੱਧਰਲੇ ਪਾਸੇ ਆਏ ਆ। ਸੋ ਸਾਰਾ ਘਰ ਜਿਹੜਾ ਢਹਿ ਢੇਰੀ ਕਰ ਦਿੱਤਾ, ਗੇਟ ਤੁਸੀਂ ਦੇਖ ਸਕਦੇ ਹੋ। ਉਹ ਲੰਘਣ ਤਾਂ ਦੇਣ ਮੈਨੂੰ।
ਜੀਤੋ ਮਾਰਕੀਟ ਪਹੁੰਚੇ ਹੋ, ਘਰ ਨੂੰ ਡੀਮੋਲਿਸ਼ ਕਰ ਰਹੇ ਹੋ, ਕੀ ਕਾਰਨ ਨੇ, ਕੌਣ ਇਹ ਬੰਦੇ ਨੇ?
ਅੱਜ ਕਾਰਪੋਰੇਸ਼ਨ ਦੀ ਟੀਮ ਨੂੰ ਨਾਲ ਲੈ ਕੇ ਕਮਿਸ਼ਨਰੇਟ ਲੁਧਿਆਣਾ ਦੀ ਹੱਦ ਵਿੱਚ ਅਸੀਂ ਡਿਮੋਲੇਸ਼ਨ ਕਰਾ ਰਹੇ ਹਾਂ, ਜਿਹਦੇ ਵਿੱਚ ਇਹਨਾਂ ਨੇ ਘਰ ਦੀ ਜਿਹੜੀ ਇਨਕਰੋਚਮੈਂਟ ਕੀਤੀ ਹੋਈ ਸੀ। ਦੂਜਾ, ਇਸ ਪਰਿਵਾਰ ਤੇ ਤਕਰੀਬਨ 26-27 ਪਰਚੇ ਨੇ, ਜਿਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਜੀਤੂ, ਸਾਹਿਬਜ਼ਾਦਾ ਫਤਿਹ ਸਿੰਘ ਨਗਰ, ਥਾਣਾ ਦਾਬਾ ਦੇ ਏਰੀਏ ਵਿੱਚ ਡਿਮੋਲਿਸ਼ ਕਰਨ ਆਏ ਆ। ਤੇ ਇਹਦੇ ਵਿੱਚ ਮੇਨ ਜਿਹੜਾ ਹੈਗਾ ਸਮਗਲਰ, ਇਹ ਕਾਫੀ ਇਹਦੇ 'ਤੇ ਪਰਚੇ ਦਰਜ ਨੇ ਤੇ ਸਜ਼ਾ ਆਜ਼ਾਦੀ ਵੀ ਹੈ। ਇਹਦੇ ਵਿੱਚ ਇਹਦਾ ਮਾਂ, ਇਹਦਾ ਭਰਾ ਔਰ ਇਹਦੇ ਹਰਪ੍ਰੀਤ ਖੁਦ, ਇਹਨਾਂ ਤੇ ਜਿਹੜੀ ਹੈਗੀ ਆ ਐਨਡੀਪੀਐਸ ਐਕਟ ਦਾ ਕਾਫੀ ਦੇਰ ਤੋਂ ਇਹ ਕੰਮ ਕਰਦੇ ਆਏ ਨੇ, ਤਕਰੀਬਨ ਪਿਛਲੇ 10 ਸਾਲ ਤੋਂ। ਤੇ ਹੁਣ ਵੀ ਇਹ ਮਤਲਬ ਇਸੇ ਕੰਮ ਦੇ ਵਿੱਚ ਹੈਗੇ ਨੇ ਤੇ ਇੱਥੋਂ ਇਹ ਹੁਣ ਭੱਜੇ ਹੋਏ ਨੇ। ਸੋ ਕਾਰਪੋਰੇਸ਼ਨ ਦੀ ਟੀਮ ਦੇ ਨਾਲ ਜਿਹੜੀ ਇਹਨਾਂ ਨੇ ਇਨਕਰੋਚਮੈਂਟ ਕੀਤੀ ਸੀ, ਉਹਨੂੰ ਸਾਰੇ ਨੂੰ ਹਟਾਉਣਾ।
ਪਰਚੇ ਕਿੰਨੇ ਨੇ ਜੀ ਇਹਨਾਂ ਦੇ?
ਇਹਨਾਂ ਦੇ 26-27 ਪਰਚੇ ਹੈਗੇ।
ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰਦੇ ਆ ਰਹੇ?
ਇਹ 2016-17 ਤੋਂ ਲਗਾਤਾਰ ਇਹ ਕੰਮ ਦੇ ਵਿੱਚ ਲੱਗੇ ਹੋਏ।
ਹੁਣ ਵੀ ਕੋਈ ਪਰਚੇ 'ਚ ਫੜੇ ਗਏ ਨੇ ਜਾਂ ਇਹ ਜਿਹੜੇ ਭੱਜੇ ਹੋਏ ਨੇ?
ਹਾਂਜੀ, ਪਰਚੇ ਹੈਗੇ ਨੇ, ਕਈਆਂ 'ਚ ਕਿੰਨੇ ਦੀ ਗ੍ਰਿਫਤਾਰੀ ਰਹਿੰਦੀ ਆ, ਕਈਆਂ 'ਚ ਸਕਿਪ ਕੀਤੇ ਹੋਏ ਨੇ, ਉਹਦੇ 'ਚੋਂ ਆਪਣਾ ਕੇਸ ਦੇ ਵਿੱਚੋਂ ਤਰੀਕ ਤੇ ਨਹੀਂ ਗਏ ਹੈਗੇ। ਤੇ ਲਾਸਟ ਜਿਹੜਾ ਪਰਚਾ ਇਹਦਾ 34 ਨੰਬਰ ਹੈਗਾ ਥਾਣਾ ਦਾਬਾ ਦਾ 2025 ਦਾ, ਤੇ 10ਵੇਂ ਮਹੀਨੇ ਦਾ ਇਹ ਪਰਚਾ ਇਹਦੇ 'ਚ ਵੀ।
ਸਰ, ਜਿਹੜੇ ਇਦਾਂ ਦੇ ਕੰਮ ਕਰਦੇ ਆ ਉਹਨਾਂ ਨੂੰ ਕੀ ਚੇਤਾਵਨੀ ਆ?
ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਹਦਾਇਤ ਕਰਦੇ ਹਾਂ ਕਿ ਇਸ ਬੁਰੇ ਕੰਮਾਂ ਤੋਂ ਹਟਣ ਤੇ ਪੰਜਾਬ ਦੀ ਤੇ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਉਣ, ਤੇ ਇਹਦੇ ਨਾਲ ਸਮਾਜ ਦਾ ਵੀ ਨੁਕਸਾਨ ਆ, ਦੇਸ਼ ਦਾ ਵੀ ਨੁਕਸਾਨ।
ਤੇ ਸਰ, ਮਹੱਲੇ ਵਾਲਿਆਂ ਦਾ ਜਿਹੜਾ ਸਹਿਯੋਗ ਆ ਉਹ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਆ, ਤੁਸੀਂ ਦੇਖਿਆ ਹੀ ਹੈ, ਤੇ ਆਮ ਪਬਲਿਕ ਬਹੁਤ ਖੁਸ਼ ਹੈ, ਕਿਉਂਕਿ ਇਹ ਜਿੱਥੇ ਇਹੋ ਜਿਹਾ ਕੰਮ ਹੁੰਦਾ, ਮਾੜੇ ਅਨਸਰ ਹੁੰਦੇ ਨੇ ਤੇ ਨਾਲ ਸੁਸਾਇਟੀ ਤੇ ਵੀ ਅਸਰ ਪੈਂਦਾ, ਤੇ ਘਰਾਂ ਜਿਹੜੇ ਨੇੜੇ ਦੇ ਘਰ ਹੁੰਦੇ ਨੇ ਉਹ ਇਫੈਕਟ ਤਾਂ ਹੁੰਦਾ ਹੀ ਹੈ, ਉਹ ਚੰਗਾ ਨਹੀਂ ਸਮਝਦੇ ਇਸ ਚੀਜ਼।
ਆਉਣ ਵਾਲੇ ਸਮੇਂ 'ਚ ਨਸ਼ਾ ਤਸਕਰਾਂ ਤੇ ਇਸੇ ਤਰ੍ਹਾਂ ਕਾਰਵਾਈ ਹੁੰਦੀ ਰਹੂਗੀ?
ਬਿਲਕੁਲ ਜੀ, ਇਸੇ ਤਰ੍ਹਾਂ ਕਾਰਵਾਈ ਹੁੰਦੀ ਰਹੂਗੀ। ਨਸ਼ਾ ਮੁਕਤ ਪੰਜਾਬ ਤੱਕ ਇਹਨੂੰ ਇਸੇ ਤਰ੍ਹਾਂ ਲੱਗੇ ਰਹਾਂਗੇ, ਦਿਨ ਰਾਤ ਇੱਕ।